ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਭਗਤ ਕਬੀਰ ਜੀ ਅੱਜ ਦੇ ਪਾਵਨ ਸ਼ਲੋਕ ਦੇ ਵਿੱਚ ਜ਼ਾਤ ਦੀ ਗੱਲ ਕਰਦੇ ਹੋਏ ਉਹਨਾਂ ਮਨੁੱਖਾਂ ਨੂੰ ਸਮਝਾ ਰਹੇ ਨੇ ਜਿਹੜੇ ਸੰਸਾਰ ਦੇ ਵਿੱਚ ਆਪਣੇ ਜਾਤ ਦਾ ਹੰਕਾਰ ਕਰ ਬਹਿੰਦੇ ਨੇ। ਕਈ ਮਨੁੱਖ ਐਸੇ ਨੇ ਸੰਸਾਰ ਦੇ ਵਿੱਚ ਜਿਹੜੇ ਰੱਬ ਨੂੰ ਚੇਤੇ ਕਰਨ ਦੇ ਬਜਾਏ ਜਾਤਾਂ ਪਾਤਾਂ ਦੇ ਵਿੱਚ ਇਹੋ ਜਿਹੇ ਉਲਝ ਜਾਂਦੇ ਨੇ, ਆਪਸ ਦੇ ਵਿੱਚ ਇਹੋ ਜਿਹੇ ਝਗੜੇ ਪਾ ਲੈਂਦੇ ਨੇ, ਰੱਬ ਨੂੰ ਚੇਤਾ ਕਰਨਾ ਉਹਨਾਂ ਨੂੰ ਭੁੱਲ ਹੀ ਜਾਂਦਾ। ਭਗਤ ਕਬੀਰ ਜੀ ਨੇ ਬੜੇ ਪਿਆਰੇ ਬਚਨ ਕੀਤੇ, ਕਹਿੰਦੇ ਜਿਸ ਜਾਤ ਨੂੰ ਲੈ ਕੇ ਲੋਕਾਂ ਦੇ ਘਰ ਦੇ ਵਿੱਚ ਝਗੜੇ ਪਏ ਹੋਏ ਨੇ, ਮੈਂ ਵੱਡੀ ਜਾਤ ਦਾ, ਮੈਂ ਛੋਟੀ ਜਾਤ ਨੂੰ ਆਪਣੇ ਘਰ ਦੇ ਵਿੱਚ ਨਹੀਂ ਆਉਣ ਦੇਣਾ, ਆਪਣੇ ਧਰਮ ਸਥਾਨ ਦੇ ਵਿੱਚ ਨਹੀਂ ਆਉਣ ਦੇਣਾ। ਕਹਿੰਦੇ ਐਸੀ ਜਾਤ ਤੇ ਮੈਂ ਬਲਿਹਾਰੇ ਜਾਂਦਾ। ਪੁੱਛੀ ਭਗਤ ਕਬੀਰ ਜੀ, ਸੰਸਾਰ ਦੇ ਵਿੱਚ ਤੁਹਾਡੇ ਨਾਲ ਵੀ ਬੜੀ ਬੇਇਨਸਾਫੀ ਹੋਈ, ਲੋਕਾਂ ਨੇ ਤੁਹਾਨੂੰ ਵੀ ਬੜਾ ਮਜ਼ਾਕ ਉਡਾਇਆ, ਤੁਹਾਡੇ ਨਾਲ ਤੁਹਾਡੇ ਤੇ ਹਾਸੇ ਕਿ ਇਹ ਨੀਚ ਜ਼ਾਤ ਦਾ। ਭਗਤ ਕਬੀਰ ਜੀ ਕਹਿੰਦੇ ਮੈਂ ਕਿਸੇ ਦਾ ਗੁੱਸਾ ਨਹੀਂ ਕੀਤਾ, ਗੁੱਸਾ ਕਰਨ ਦੇ ਬਜਾਏ ਤੇ ਮੈਂ ਰੱਬ ਦਾ ਸ਼ੁਕਰਾਨਾ ਕੀਤਾ, ਉਸ ਰੱਬ ਦੇ ਬੰਦਗੀ ਵਿੱਚ ਜੁੜ ਗਿਆ। ਵੇਖੋ ਨਾ, ਆਮ ਤੌਰ ਤੇ ਤੁਸੀਂ ਵੇਖੋ ਇਹ ਜਾਤਾਂ ਪਾਤਾਂ ਤੇ ਮਨੁੱਖ ਨੇ ਬਣਾਈਆਂ, ਰੱਬ ਨੇ ਬਣਾਇਆ ਮਨੁੱਖ, ਰੱਬ ਨੇ ਥੋੜ੍ਹੇ ਜਾਤ ਬਣਾਈ ਹੈ, ਰੱਬ ਨੇ ਮਨੁੱਖ ਬਣਾਇਆ। ਇਹ ਜਿਹੜਾ ਮਨੁੱਖਾ ਜੀਵਨ ਦਿੱਤਾ, ਮਨੁੱਖਾ ਇਹ ਸਰੀਰ ਦਿੱਤਾ, ਜਾਤ ਪਾਤ ਤੇ ਬਾਅਦ ਦੇ ਵਿੱਚ ਮਨੁੱਖ ਨੇ ਬਣਾਇਆ। ਤੇ ਇਹਨਾਂ ਜਾਤਾਂ ਪਾਤਾਂ ਬਣਾ ਕੇ ਫਿਰ ਲੜ ਵੀ ਪਿਆ, ਇਹ ਨੀਵੀਂ ਜਾਤ ਦਾ, ਇਹ ਉੱਚੀ ਜਾਤ ਦਾ। ਪਰ ਭਗਤ ਕਬੀਰ ਜੀ ਬੜੇ ਪਿਆਰੇ ਬਚਨ ਕੀਤੇ, ਕਹਿੰਦੇ ਕਬੀਰ ਮੇਰੀ ਜਾਤ ਕੋ ਸਭ ਕੋ ਹੱਸਨੇ ਯਾਰ। ਕਹਿੰਦੇ ਬੜੇ ਹੱਸੇ ਲੋਕ ਮੇਰੇ ਤੇ, ਬੜਾ ਮਜ਼ਾਕ ਉਡਾਇਆ। ਅੱਜ ਵੀ ਤੁਸੀਂ ਵੇਖਦੇ ਹੋ ਕਈ ਲੋਕ ਅੱਜ ਵੀ ਹੈ ਨੇ ਜਿਹੜੇ ਛੋਟੀ ਜਾਤਾਂ ਵਾਲਿਆਂ ਦਾ ਨਿਰਾਦਰ ਕਰਦੇ ਨੇ, ਉਹਨਾਂ ਦੇ ਨਾਲ ਪ੍ਰੇਮ ਨਹੀਂ, ਉਹਨਾਂ ਦੇ ਨਾਲ ਹਲੀਮੀ ਦੇ ਨਾਲ ਗੱਲ ਨਹੀਂ ਕਰਦੇ, ਨੀਵੀਂ ਜਾਤ ਦਾ ਇਹਨੂੰ ਪਰੇ ਕਰੋ। ਪਰ ਕੀ ਸੱਚਮੁੱਚ ਗੁਰੂ ਨਾਨਕ ਦੇ ਘਰ ਦੇ ਵਿੱਚ ਉਹ ਲੋਕ ਪ੍ਰਵਾਨ ਨੇ ਜਿਹੜੇ ਜਾਤਾਂ ਨੂੰ ਲੈ ਕੇ ਬੈਰ ਵਿਰੋਧ ਕਰਦੇ ਨੇ? ਇੱਥੇ ਤੇ ਮੇਰੇ ਗੁਰੂ ਦਾ ਘਰ ਦੇ ਵਿੱਚ ਤੇ ਕਿਹਾ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸਾਰਿਆਂ ਦੇ ਨਾਲ ਜੇ ਕੋਈ ਨੀਵੀਂ ਜਾਤ ਦਾ ਉਹ ਵੀ ਗੁਰੂ ਘਰ ਦੇ ਵਿੱਚ ਆਵੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਉਹ ਵੀ ਪ੍ਰਵਾਨ ਹੋ ਜਾਂਦਾ। ਜੇ ਕੋਈ ਉੱਚੀ ਜਾਤ ਦਾ ਨਿਮਰਤਾ ਦੇ ਵਿੱਚ ਆਵੇ ਤੇ ਉਹ ਵੀ ਪ੍ਰਵਾਨ ਹੋ ਜਾਂਦਾ। ਹਾਂ, ਜੇ ਕੋਈ ਆਪਣੇ ਜਾਤ ਦਾ ਹੰਕਾਰ ਲੈ ਕੇ ਗੁਰੂ ਦਰ ਆਵੇ ਉਹ ਪ੍ਰਵਾਨ ਨਹੀਂ ਜੇ ਹੋ ਸਕਦਾ।
ਗੁਰੂ ਸਾਹਿਬ ਜੀ ਕਹਿੰਦੇ ਇੱਥੇ ਤੇ ਨਿਮਰਤਾ ਦੀ ਗੱਲ, ਜਾਤ ਪਾਤ ਦੀ ਤੇ ਗੱਲ ਹੀ ਨਹੀਂ ਕੀਤੀ ਕਦੇ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਕਹਿੰਦੀ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੋਵਰਨਾ ਕੋ ਸਾਂਝਾ। ਅਲੱਗ-ਅਲੱਗ ਉਪਦੇਸ਼ ਥੋੜੇ ਹੈ ਕਿ ਖੱਤਰੀ ਨੂੰ ਇਹ ਉਪਦੇਸ਼ ਹੈ, ਬ੍ਰਾਹਮਣ ਨੂੰ ਇਹ ਉਪਦੇਸ਼ ਹੈ। ਨਾ ਨਾ, ਇੱਥੇ ਤੇ ਜਿਹੜਾ ਵੀ ਆਂਦਾ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਹੈ। ਇੱਥੇ ਲੰਗਰ ਸਾਰਿਆਂ ਲਈ ਇੱਕੋ ਜਿਹਾ, ਵੱਖਰਾ ਵੱਖਰਾ ਨਹੀਂ ਬਣਦਾ। ਇੱਥੇ ਸਰੋਵਰ ਬਣਾਇਆ ਗਿਆ ਤਾਂ ਕਿ ਸਾਰੇ ਆ ਕੇ ਇੱਕੋ ਸਰੋਵਰ ਦੇ ਵਿੱਚ ਇਸ਼ਨਾਨ ਕਰਨ, ਇੱਕੋ ਪੰਗਤ ਵਿੱਚ ਬਹਿ ਕੇ ਲੰਗਰ ਛਕਣ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਕਰ ਰਹੇ ਸਨ ਤੇ ਮਲਕ ਭਾਗੋ ਬ੍ਰਹਮ ਭੋਜ ਘਰ ਦੇ ਵਿੱਚ ਰੱਖਿਆ। ਤੈਨੂੰ ਪਤਾ ਲੱਗਿਆ ਗੁਰੂ ਨਾਨਕ ਸਾਹਿਬ ਜੀ ਮੇਰੇ ਇਲਾਕੇ ਦੇ ਵਿੱਚ ਆਏ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੂੰ ਕਹਿ ਦਿਓ ਕਿ ਭਾਈ ਲਾਲੋ ਦੇ ਘਰ ਦੇ ਵਿੱਚ ਰੁਕੇ ਹੋ ਤੇ ਪ੍ਰਸ਼ਾਦਾ ਮੇਰੇ ਘਰ ਦੇ ਵਿੱਚ ਛਕਣਾ, ਮੈਂ ਬ੍ਰਹਮ ਭੋਜ ਰੱਖਿਆ ਹੋਇਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਉਹਦੇ ਘਰ ਨੂੰ ਛੱਡ ਕੇ ਤੇ ਭਾਈ ਲਾਲੋ ਦੇ ਘਰ ਗਏ ਸਨ। ਤੇ ਬੜਾ ਗੁੱਸਾ ਖਾਧਾ ਕਿ ਉਹ ਨੀਚ ਜ਼ਾਤ ਦਾ, ਉਹਦੇ ਘਰ ਦੇ ਵਿੱਚ ਤੇ ਖਾਣ ਨੂੰ ਵੀ ਕੁਝ ਨਹੀਂ। ਗੁਰੂ ਨਾਨਕ ਸਾਹਿਬ ਜੀ ਕਿਉਂ ਗਏ ਸਿੱਖੋ? ਕਿਉਂ ਗੁਰੂ ਨਾਨਕ ਸਾਹਿਬ ਜੀ ਭਾਈ ਲਾਲੋ ਦੇ ਘਰ ਗਏ? ਜੇ ਚਾਹਨਾ ਹੈ ਨਾ ਗੁਰੂ ਨਾਨਕ ਤੇਰੇ ਘਰ ਆਵੇ ਤੇ ਭਾਈ ਲਾਲੋ ਵਰਗਾ ਜੀਵਨ ਬਣਾ ਲੈ। ਇੰਨਾ ਕੁ ਮਿਠਾਸ, ਇੰਨਾ ਕੁ ਪ੍ਰੇਮ ਆਪਣੀ ਜ਼ਿੰਦਗੀ ਦੇ ਵਿੱਚ ਲਾਇਆ ਜਿਹੜਾ ਭਾਈ ਲਾਲੋ ਦੇ ਕੋਲ ਸੀ। ਯਤਨ ਕਰ ਦਿੱਤੇ ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਜੀ ਮੇਰੇ ਘਰ ਆਣ। ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਤੇਰੇ ਹੰਕਾਰ ਦਾ ਭਰਿਆ ਹੋਇਆ ਤੂੰ, ਲੋਕਾਂ ਦੇ ਜ਼ੁਲਮ ਕਰ ਕਰਕੇ ਤੂੰ ਇਹ ਲੰਗਰ ਤਿਆਰ ਕੀਤਾ, ਜਿਹੜਾ ਭੋਜਨ ਤਿਆਰ ਕੀਤਾ ਇਹ ਲੋਕਾਂ ਦੇ ਖੂਨ ਦਾ ਬਣਿਆ ਭੋਜਨ ਹੈ, ਮੈਂ ਨਹੀਂ ਛਕ ਸਕਦਾ। ਆਹ ਬਾਜਰੇ ਦੀ ਰੋਟੀ ਆ ਭਾਈ ਲਾਲੋ ਦੀ ਮਿਹਨਤ ਦੀ ਕਿਰਤ ਕੀਤੀ ਹੋਈ ਹੈ, ਇਹ ਅੰਮ੍ਰਿਤ ਹੈ। ਜਿਹੜਾ ਕਿਰਤ ਕਰਕੇ ਪ੍ਰਸ਼ਾਦਾ ਬਣਾਉਂਦਾ ਉਹ ਅੰਮ੍ਰਿਤ ਹੈ। ਕਹਿੰਦੇ ਮੈਂ ਇਹ ਅੰਮ੍ਰਿਤ ਛਕਣਾ ਹੈ। ਤੇ ਫਿਰ ਬਚਨ ਕੀਤੇ, ਨੀਚਾ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਕਹਿੰਦੇ ਨੀਵੇਂ ਬਿਲਕੁਲ ਸਾਡੇ ਅੰਦਰ ਵੀ ਪਤਾ ਨਹੀਂ ਕਿਤਨੇ ਕੁ ਅਸੀਂ ਵੱਡੇ ਵੱਡੇ ਹੰਕਾਰਾਂ ਦੇ ਪਹਾੜ ਬਣਾ ਕੇ ਬੈਠੇ ਹੋਏ ਹਾਂ ਤੇ ਫਿਰ ਦੁਖੀ ਵੀ ਹਾਂ। ਜਿਸ ਦਿਨ ਸਾਡੇ ਅੰਦਰ ਨਿਮਰਤਾ ਮਿਠਾਸ ਆ ਜਾਵੇਗੀ, ਉਸ ਦਿਨ ਗੁਰੂ ਨਾਨਕ ਸਾਹਿਬ ਜੀ ਵੀ ਸਾਡੇ ਘਰ ਆ ਜਾਵਣਗੇ। ਭਗਤ ਕਬੀਰ ਜੀ ਕਹਿ ਰਹੇ ਨੇ, ਕਬੀਰ ਮੇਰੀ ਜ਼ਾਤ ਕੋ ਸਭ ਕੋ ਹਸਨੇ ਹਾਰ। ਅੱਗੇ ਉਹ ਕਹਿ ਰਹੇ ਬਲਿਹਾਰੀ ਇਸ ਜ਼ਾਤ ਕੋ, ਕਹਿੰਦੇ ਐਸੀ ਜ਼ਾਤ ਤੇ ਬਲਿਹਾਰੇ ਜਾਂਦਾ ਕਿਉਂ, ਜਿਹ ਜਪਿਓ ਸਿਰਜਣਹਾਰ। ਕਹਿੰਦੇ ਲੋਕ ਨੀਵੀਂ ਜ਼ਾਤ ਦਾ ਕਹਿੰਦੇ ਰੇ, ਪਰ ਮੈਂ ਉਸ ਰੱਬ ਨੂੰ ਜਪਿਆ।
ਰੱਬ ਸਿਰਜਣਹਾਰ ਪਰਮਾਤਮਾ ਅਕਾਲ ਪੁਰਖ waheguru ਦਾ ਸਿਮਰਨ ਕੀਤਾ। ਮੈਂ ਬੇਨਤੀ ਕਰ ਦੇਵਾਂ, ਸਿਰਜਣਹਾਰ ਨੂੰ ਭੁੱਲ ਕੇ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਆਪਣੀ ਆਪਣੀ ਜਾਤਾਂ ਦਾ ਮਾਲਕ ਬਣ ਬੈਠੇ ਹਾਂ, ਹੰਕਾਰ ਦੀਆਂ ਪੰਡਾਂ ਚੁੱਕੇ ਫਿਰਦੇ ਹਾਂ, ਤੇ ਰੱਬ ਦੇ ਘਰ ਫਿਰ ਅਸੀਂ ਪ੍ਰਵਾਨ ਨਹੀਂ ਹੋਵਾਂਗੇ। ਜੇ ਤੂੰ ਚਾਹੁੰਦਾ ਹੈ ਨਾ ਗੁਰੂ ਨਾਨਕ ਤੇਰੇ ਘਰ ਦੇ ਵਿੱਚ ਆਵੇ, ਜੇ ਤੂੰ ਚਾਹੁੰਦਾ ਗੁਰੂ ਨਾਨਕ ਦੀ ਖੁਸ਼ੀਆਂ ਤੇਰੇ ਘਰ ਦੇ ਵਿੱਚ ਬਣੀਆਂ ਰਹਿਣ, ਤੇ ਫਿਰ ਹੰਕਾਰ ਦੀ ਪੰਡ ਚੁੱਕ ਕੇ ਬਾਹਰ ਸੁੱਟ ਦੇ, ਜ਼ਾਤ ਦੀ ਪੰਡ ਚੁੱਕ ਕੇ ਬਾਹਰ ਸੁੱਟ ਦੇ, ਤੇ ਉਸ ਪਰਮਾਤਮਾ ਦੀ ਬਣਾਈ ਹੋਈ ਮਨੁੱਖਤਾਈ ਇਸ ਸੰਸਾਰ।